ਮਸਾਹਿੰਗ ਨਾਮ ਹੈ ਮੇਰਾ ਮੇਰਾ ਪਿੰਡ ਸਾਰਗੜਾ ਜੀ ਕੀ ਗੱਲ ਹੈ ਮੈਂ ਇਧਰ ਖਿਆਲੇ ਗਾਗਾਂ ਦਾ ਹਿਸਾਬ ਕਰਨ ਲਿਆ ਹਿਸਾਬ ਕਰਕੇ ਮੈਂ ਦਲਬਾਖ ਸਿੰਘ ਦੇ ਬੈਠਾ ਰਿਹਾ ਘਰ ਤੇ ਮੁੜ ਕੇ ਉੱਥੇ ਰੋਟੀ ਰੱਟੀ ਖਾ ਕੇ ਰਿਹਾ ਰਾਤ ਨੂੰ ਤੇ ਮੈਂ ਸ਼ਹਿਰ ਨੂੰ ਜਾਣ ਲਿਆ ਤੇ ਅੱਗੋਂ ਮਨੂੰ ਗੱਡੀ ਨੇ ਲੈਟਾਂ ਜਾਂ ਮਾਰਗ ਦੇ ਅੱਗੇ ਗੱਡੀ ਕੀਤੀ ਤੇ ਮੈਂ ਰਾਹ ਦੇਣ ਲਗਾ ਤੇ ਉਹਨਾਂ ਨੇ ਗੱਡੀ ਗੱਡੀ ਕਰਕੇ ਤੇ ਉਤਰੇ ਦਵਾ ਦੇ ਦੋ ਜਣੇ ਗੁਲਦੀਪ ਸਿੰਘ ਤੇ ਉਹਦਾ ਬੇਟਾ ਤੇ ਉਹਨਾਂ ਉੱਤਰਦੇ ਸਾਰੇ ਮਾਰ ਗੋਲੀ ਉੜਿਆ ਉਹਦੇ ਗੋਲੀਆਂ ਉਹਨਾਂ ਦੋ ਗੋਲੀਆਂ ਮਾਰੀਆਂ ਮੈਂ ਬਾਰੀ ਖੋਲ ਕੇ ਭੱਜ ਗਿਆ ਅਣਕਾਂ ਦੇ ਵਿੱਚ ਦੀ ਮੈਂ ਮੁਰਗੇ ਰੋਲਾ ਰੁਲਾ ਪਾਉਂਦੇ ਰ ਮਗਰੋਂ ਵੀ ਗੋਲੀਆਂ ਚਲਾਈਆਂ ਮੇਰੇ ਮਗਰ ਵੀ ਥੋੜੀ ਦੂਰ ਤੱਕ ਕਬਜਣਾ ਆਇਆ ਮੇਰੇ ਮਗਰ ਨੂੰ ਪਤਾ ਲੱਗਾ ਖੜਾਕ ਤੋਂ ਪਤਾ ਲੱਗਦਾ ਭੱਜਾ ਮੇਰੇ ਮਗਰ ਤੇ ਉਹ ਸ਼ਰਾਬੀ ਜਿਆਦਾ ਕਰਕੇ ਮੈਂ ਬਚਾਉਗਾ ਮੇਰਾ ਗੋਲੀਆਂ ਮੇਰੀ ਗੱਡੀ ਨੂੰ ਵੱਜੀਆਂ ਜੀ ਅਗਲੇ ਬੁੰਡ ਤੇ ਵੱਜੀਆਂ ਸਾਰੇ ਸ਼ੀਸ਼ੇ ਦੇ ਉੱਤੇ ਜੀ ਪੁਰਾਣੇ 7-8 ਸਾਲ ਦਾ ਇਹ ਪੈਸਾ ਪੁੰਦਾ ਮੇਰੇ ਨਾਲ ਇਹ ਰਗੜਾ ਝਗੜਾ ਸੀ ਮੈਂ ਆਰਧਤ ਕਰਦਾ ਸੀ ਇਹਨਾਂ ਉਹਦੋਂ ਆਰਧਤ ਨਹੀਂ ਕੀਤੀ ਉਤੋਂ ਬਾਅਦ ਇਹਨਾਂ ਮੁੜਕੇ ਹਰਤ ਕਾਲੀ ਦੇ ਮੇਰੇ ਨਾਲ ਉਹਦੇ ਖੜਬੜੀ ਜੀ ਰੱਖਦੇ ਕੀ ਇਹਨਾਂ ਦੇ ਅੰਦਰ ਸੀ ਮੈਂ ਇਹ ਵਰਤਦਾ ਹੁ ਨਹੀਂ ਜਾਂਦਾ ਵੀ ਨਹੀਂ ਇਹਨਾਂ ਦੇ ਤੁਹਾਡੀ ਰਿਸ਼ਤੇਦਾਰੀ ਵੀ ਹੈਗੇ ਮੇਰੇ ਲੱਗਦੇ ਸਹੁਰੇ ਦੇ ਪਰ ਮੈਂ ਇਹਨਾਂ ਬਹੁਤ ਦੋ ਦੋ ਸਾਲ ਤਿੰਨ ਤਿੰਨ ਸਾਲ ਦੂਜੀਆਂ ਘਰਾਂ ਚੋਂ ਨਹੀਂ ਡਰਦਾ ਜਾਂਦਾ ਇਹ ਮਤਲਬ ਮੇਰੇ ਨਾਲ ਖੈ ਬਾਜੀ ਨਾ ਚੱਲੀ ਤਿੰਨੇ ਕੇ ਪਿਆਰ ਕੱਢੇ ਇਹਨਾਂ ਨੇ ਇਹਨਾਂ ਮੇਰੇ ਸਾਹਮਣੇ ਤੇ ਦੋ ਇੱਥੇ ਵਜੇ ਤੇ ਦੋ ਕੁ ਮਗਰ ਤਿੰਨ ਕੱਢੇ ਰੇ ਬਾਕੀ ਮੁੜਕੇ ਅੱਗੇ ਪਤਾ ਨਹੀਂ ਮੈਨੂੰ ਕਿੰਨੇ ਕੱਢਦੇ ਰੇ ਕੀ ਜੀ ਜੋ ਮੈਂ ਭਾਵੇਂ ਨਹੀਂ ਮੈਨੂੰ ਹਿਾਰ ਦਾ ਕੋਈ ਪਤਾ ਨਹੀਂ ਲੱਗਾ ਤੇ ਤੇ ਇਹ ਗੱਡੀ ਦੇ ਵਿੱਚ ਕੱਲੇ ਉਹ ਉੱtre ਦੋ ਜਾਨੇ ਮੈਨੂੰ ਗੱਡੀ ਬਾਰੇ ਨਹੀਂ ਪਤਾ ਵਿੱਚ ਗੱਡੀ ਕੋ ਹੈਗਾ ਕਿ ਨਹੀਂ ਹੈਗਾ ਥਾਰ ਗੱਡੀ ਕਾਲੇ ਰੰਗ ਦੀ ਇਹ ਇੱਥੇ ਹੋਣਾ ਪੌਣੇ 9 10 ਵਾ 10 ਇੱਥੇ ਗੇੜ-ਗੇੜ ਮੈਨੂੰ ਪੂਰਾ ਟਾਈਮ ਨਹੀਂ ਵੇਖਿਆ ਮੈਂ ਮੇਰਾ ਨੁਕਸਾਨ ਤੁਹਾਨੂੰ ਪਤਾ ਮੈਨੂੰ ਮਾਰ ਹੀ ਦੇਣ ਲੱਗੇ ਮੈਂ ਤੇ ਆਪਣੇ ਮੇਰੇ ਦੂਜਾ ਜਨਮ ਹੋਇਆ ਮੇਰੇ ਹੋਰ ਮੇਰੇ ਕੀ ਨੁਕਸਾਨ ਹੋਣਾ ਹੈ ਬੋਲ ਚਲੋ ਕੀ ਕਰਵਾਂਗੇ ਤੁਸੀਂ ਪੁਲਿਸ ਆ ਪੁਲਿਸ ਰਾਤ ਗਈ ਆ ਇਹ ਤੇ ਪੁਲਿਸ ਨੂੰ ਹੁਣ ਪਤਾ ਹੋਜੀ ਵੀ ਰਾਤ ਗਿਆ ਐਸ.ਐਚ.ਓ ਵੀ ਮੌਕੇ ਤੇ ਗਿਆ ਸਾਰਾ ਕੁਝ ਵੇਖ ਗਿਆ ਮੈਂ ਨਹੀਂ ਪਹਿਲਾਂ ਲੱਗ ਗਿਆ ਆ ਬਾਤੀ ਮੈਂ ਉਹ ਲਾਗੇ ਡੇਰੀਆ ਲੈ ਮੈਨੂੰ ਖੜ ਕੇ ਚਾਹੂ ਪਈ ਆ ਲੀੜਾ ਉਹਨਾਂ ਦੇ ਯਾ ਲੋਈ ਲੋਈ ਰਾਤ ਦੀ ਉਹਨਾਂ ਮੈਨੂੰ ਦਿੱਤੀ ਹੈ ਤੇ ਕੀ ਮੰਨ ਕਰਦੇ ਮੈਂ ਤਾਂ ਮੰਗਣਾ ਇਨਸਾਫ ਹੋਣਾ ਚਾਹੀਦਾ ਮੇਰਾ ਧੱਕਾ ਮਾਰਦੇ ਲੱਗੇ ਮੈਨੂੰ ਤੇ ਮੈਂ ਇਹ ਵਧੀ ਨਾ ਬੱਜ ਗਿਆ ਦੂਜਾ ਜਨਮ ਹੋਇਆ ਮੇਰਾ ਮੈਂ ਪੁੱਛਿਆ ਨਹੀਂ ਜੀ ਐਸਟੀਓ ਸਾਹਿਬ ਨੂੰ ਪਤਾ ਉਹ ਪਰਚਾ ਆਗ ਨਹੀਂ ਮੈਂ ਪੁੱਛਿਆ ਨਹੀਂ ਪੈਸਿਆਂ ਦੇ ਚਲੋ ਵੱਖਰਾ ਹਿਸਾਬ ਦਾ ਕਿਤਾਬਾਂ ਵਿੱਚ ਥੋੜੇ ਬਲੇ ਇੱਧਰ ਉੱਧਰ ਦੇ ਕਈ ਨੇ ਸਾਨੂੰ 80000 ਇੱਕ ਸੀ ਇਸ ਤਰ੍ਹਾਂ ਕਰਕੇ ਇਹਨਾਂ ਮਤਲਬ ਬਈ ਮੰਨੋ ਕਿ ਪਹਿਲਾਂ ਉਹਦੇ ਦੇਣਾਂ ਦੇ ਮੁਰਗੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ ਮੈਨੂੰ ਉਹਦੇ ਚ ਅਜੇ ਵੀ ਖਤਰਾ ਜੀ ਅੱਜ ਵੀ ਜੇ ਫੜਿਆ ਨਾ ਗਿਆ ਤੇ ਮੈਨੂੰ ਤੇ ਖਤਰਾ ਇਹਨੇ ਮੈਨੂੰ ਗੋਲੀਆਂ ਮਾਰੀਆਂ ਜਿਸ ਤਰ੍ਹਾਂ ਉਹ ਲੱਗਾ ਮੇਰੇ ਖਤੇ ਪਿਆ ਮੈਨੂੰ ਅੱਜ ਵੀ ਠਗੜਾ ਹੈ ਤੁਹਾਡਾ ਹਾਂਜੀ ਕੋਈ ਗਲਵਾਦ ਹੋਈ ਤੁਹਾਡੀ ਤੂੰ ਤੂੰ ਮੈਂ ਇੱਕ ਦੋ ਜਰਾ ਮਰਾਂ ਮੈਂ ਘੇਰ ਮਾਰ ਕੇ ਨਿਕਲ ਜਾਂਦਾ ਰਿਆ ਹਾਂ ਘੇਰਨ ਪੈਂਦੇ ਮੈਨੂੰ ਰਹਿ ਤੇ ਮੈਂ ਨਿਕਲ ਜਾਂਦਾ ਰਿਆ ਹਾਂ ਹਾਂ ਮੈਂ ਮੰਗ ਕਰਦਾ ਵੀ ਮੇਰਾ ਇਨਸਾਫ ਹੋਇਆ ਜਾਵੇ ਜੇ ਨਾ ਇਹਨਾਂ ਦੋ ਗੋਲੀਆਂ ਮਾਰੀਆਂ ਮੈਂ ਤੇ ਵਧੀ ਨਾ ਬਚ ਗਿਆ ਨਹੀਂ ਤੇ ਮੇਰੀ ਤੇ ਮੌਤ ਹੋ ਹੀ ਗਈ ਸੀ ਹਿਸਾਬ ਨਾਲ ਦੂਜੇ ਜਨਮ ਚ ਮੈਂ ਤੇ ਬਚਿਆ ਇਹਨਾਂ ਲੋਕੋ ਦੀ ਕੋਈ ਅਸਰ ਨਹੀਂ ਰਹੀ ਹੋਰ ਬਰਾਮਦ ਹੋਏ ਪੁ ਪੁਲਿਸ ਨੇ ਫੜ ਲਿਆ ਇੱਕ ਕੋਲ ਪੁਲਿਸ ਨੇ ਫੜਿਆ ਸੀ ਮੇਰੇ ਸਾਹਮਣੇ ਉਹ ਮੋਟਰਸਾਈਕਲ ਦਾ ਹਾਂ ਬਈ ਇਹ ਅਜੇ ਵੀ ਖਤਰਾ ਜੇ ਨਹੀਂ ਪੇਸ਼ ਹੁੰਦਾ ਜਾਂ ਨਹੀਂ ਪੁਲਿਸ ਫੜਦੀ ਤੇ ਇਹਨੇ ਮੈਨੂੰ ਫੇਰ ਮਾਰ ਦੇਣੀਆਂ ਗੋਲੀਆਂ ਇਹ ਅੱਗੇ ਮਾਰ ਸਕਦਾ ਜਿੰਨਾ ਮਛਰੀਆ ਵਾ ਪ੍ਰਤੀਕ ਕੰਪਲੇਂਟ ਆਈ ਸੀ 112 ਤੇ ਗੋਲੀ ਚੱਲੀ ਆ ਫਿਰ ਮੌਕੇ ਤੇ ਗਏ ਸੀ ਰਾਤੀ ਤੇ ਹੁਣ ਉਥੋਂ ਹੋ ਕੇ ਆਏ ਬੰਦਾ ਇੱਕ ਆਪੂ ਕਹਿੰਦਾ ਕੁਲਦੀਪ ਸਿੰਘ ਆ ਜੀ ਤੇ ਉਹਦਾ ਮੁੰਡਾ ਦਾ ਦੋਨਾਂ ਸਪਰੇਮਰੀ ਕੀਤੀ ਹਾਂ ਸਪਰੇਮਰੀ ਕੀਤੀ ਜਾ ਰਹੀ ਹੈ ਬਾਕੀ ਦੀ ਤਫਤੀਸ਼ ਚੱਲ ਰਹੀ ਹੈ ਉਹ ਤੋਂ ਬਾਅਦ ਪਤਾ ਲੱਗੂਗਾ ਸਰ ਜੀ ਕਿਹਨੇ ਐਫੇਅਰ ਹੋਇਆ ਸੀ ਪਿਆਰ ਨੂੰ ਜੇ ਕਲੀਅਰ ਨਹੀਂ ਉਹਦਾ ਉਹਦਾ ਗੋਲੀਆਂ ਤਾਂ ਗੱਡੀ ਦੇ ਵਿੱਚ ਦੋ ਹੀ ਲੱਗੀਆਂ ਬਾਕੀ ਬਾਅਦ ਚ ਕਲੀਅਰ ਹੋਊਗਾ ਔਰ ਤੁਹਾਡੀ ਮੁਸਾਰ ਵੀ ਕੋ ਪੱਛਾ ਪੁੱਛਦਾ ਹਾਂ ਪਰਚਾ ਦਰਜਾ ਰਾਦੀ ਕਰਤਾ ਹੁਣ ਬੱਸ ਚੱਲ ਰਹੀ ਹੈ ਤਬ ਦੱਸੋ